PunjabZoom Web Channel ਦੇਖ ਰਹੇ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਹੈ। ਜਿਵੇਂ ਆਪਾਂ ਗੱਲ ਕਰਦੇ ਹੁਣ ਪਹੁੰਚੇ ਹੋਏ ਹਾਂ ਜੈਨ ਸਥਾਨਕ ਜਿਹੜਾ ਸਦਰ ਥਾਣੇ ਦੇ ਕੋਲ ਹੈ, ਜਿੱਥੇ ਇਹ ਭਾਜਪਾ ਆਗੂਆਂ ਦੇ ਖਿਲਾਫ ਕਿਸਾਨ ਜਥੇਬੰਦੀਆਂ ਨੇ ਧਰਨਾ ਲਾਇਆ ਹੋਇਆ ਸੀਗਾ। ਦੇਖਦੇ ਹੁਣ ਹਰਜੀਤ ਗਰੇਵਾਲ ਸਿੰਘ ਬਾਹਰ ਆ ਰਹੇ ਨੇ, ਹੁਣ ਕਿਸਾਨ ਇਹਨਾਂ ਨੂੰ ਬਾਹਰ ਨਿਕਲਣ ਦਿੰਦੇ ਨੇ ਜਾਂ ਨਹੀਂ ਦਿੰਦੇ ਨੇ। ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ, ਬ੍ਰੇਕਿੰਗ ਨਿਊਜ਼ ਹੈ ਇਹ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ, ਦੇਖ ਰਹੇ ਹੋ ਕਿ ਤੁਸੀਂ ਹਰਜੀਤ ਸਿੰਘ ਗਰੇਵਾਲ ਬਾਹਰ ਨਿਕਲਣ ਲੱਗਿਆ ਸੀ, ਵਾਪਸ ਆ ਗਏ, ਇਹ ਵਾਪਸ ਆ ਗਏ ਹੈ, ਵਾਪਸ ਮੁੜ ਚੁੱਕੇ ਹੈ। ਗਰੇਵਾਲ ਜੀ ਆਪਣੇ ਪੰਡਾਲ ਵਿੱਚ ਵਾਪਸ ਜਾ ਰਹੇ ਨੇ। ਕਿਸਾਨ ਜਥੇਬੰਦੀਆਂ ਇਹਨਾਂ ਦੇ ਭਾਰੀ ਪੈਂਦੀਆਂ ਹੋਈਆਂ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ। ਤੁਸੀਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ ਲਾਈਵ ਤਸਵੀਰਾਂ, ਜਿਵੇਂ ਕਿ ਇਹ ਭਾਜਪਾ ਆਗੂ ਹਰਜੀਤ ਸਿੰਘ ਗਰੇਵਾਲ ਬਾਹਰ ਆਉਣ ਲੱਗਿਆ ਸੀਗਾ ਪੰਡਾਲ ਚੋਂ, ਤਾਂ ਕਿਸਾਨਾਂ ਨੇ ਵੱਧ ਕੇ ਵਿਦਰੋਹ ਕੀਤਾ ਹੈ, ਵਿਰੋਧ ਕਰ ਰਹੇ ਨੇ ਕਿਸਾਨ ਜਥੇਬੰਦੀਆਂ। ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ, ਉਹਨਾਂ ਨੂੰ ਆਪਣਾ ਇਹ ਕਿਸਾਨ ਰੋਕਣ ਦਾ ਨਾਮ ਨਹੀਂ ਲੈ ਰਹੇ। ਤੁਸੀਂ ਵੇਖ ਰਹੇ ਹੋ ਪੰਜਾਬ ਜ਼ੂਮ ਦੀਆਂ ਲਾਈਵ ਤਸਵੀਰਾਂ। ਜਿਵੇਂ ਆਪਾਂ ਗੱਲ ਕਰਦੇ ਹਾਂ, ਹਰਜੀਤ ਸਿੰਘ ਗਰੇਵਾਲ ਵਾਪਸ ਆਪਣੇ ਪੰਡਾਲ ਵਿੱਚ ਵਾਪਸ ਮੁੜ ਗਿਆ, ਉਹ ਆਉਣ ਲੱਗਿਆ ਸੀ ਬਾਹਰ, ਲੇਕਿਨ ਕਿਸਾਨ ਜਥੇਬੰਦੀਆਂ ਦਾ ਰੋਸ ਪ੍ਰਦਰਸ਼ਨ ਦੇਖ ਕੇ, ਉਹਨਾਂ ਵੱਲੋਂ ਵਿਰੋਧ ਦੇਖ ਕੇ ਉਹ ਵਾਪਸ ਮੁੜ ਚੁੱਕੇ ਨੇ। ਪੰਜਾਬ ਜ਼ੂਮ ਦੀਆਂ ਲਾਈਵ ਤਸਵੀਰਾਂ ਦੇਖ ਰਹੇ ਹੋ, ਮੈਂ ਜਗਨੰਦਨ ਗੁਪਤਾ। ਜਿਵੇਂ ਆਪਾਂ ਗੱਲ ਕਰਦੇ ਹਾਂ ਪੰਜਾਬ ਜ਼ੂਮ ਦੀ, ਆ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਕਿਸਾਨ ਜਥੇਬੰਦੀਆਂ ਵੱਲੋਂ ਧਰਨੇਬਾਜ਼ੀ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਮੋਦੀ ਦਾ ਚਮਚਾ ਹਾਏ ਹਾਏ, ਕਿਸਾਨੀਅਤ ਦਾ ਘਾਣ ਕਰਨੇ ਵਾਲੇ ਹਾਏ ਹਾਏ, ਕਿਸਾਨੀਅਤ ਦਾ ਘਾਣ ਕਰਨੇ ਵਾਲੇ ਹਾਏ ਹਾਏ, ਮੋਦੀ ਸਰਕਾਰ
ਮੁਰਦਾਬਾਦ, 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 ਅਜੀਤ ਗੱਦਾਰ ਮੁਰਦਾਬਾਦ, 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 ਅਜੀਤ ਗੱਦਾਰ ਹਾਏ ਹਾਏ, ਹਾਏ ਹਾਏ ਹਾਏ, ਅਜੀਤ ਗੱਦਾਰ ਮੁਰਦਾਬਾਦ, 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 ਅਜੀਤ ਗੱਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੂਚ ਦੇ ਜੁਝਾਰ ਲੋਕ,
ਫਿੱਟੇ ਨੂੰ ਗੱਦਾਰ ਲੋਕ,
ਸੂਚ ਦੇ ਜੁਝਾਰ ਲੋਕ,
ਫਿੱਟੇ ਮੂੰਹ ਗੱਦਾਰ ਲੋਕ।
ਜੂਝਦੇ ਜੁਝਾਰ ਲੋਕ ਫਿੱਟੇ ਮੂੰਹ ਗਦਾਰ ਲੋਕ, ਜੂਝਦੇ ਜੁਝਾਰ ਲੋਕ ਫਿੱਟੇ ਮੂੰਹ ਗਦਾਰ ਲੋਕ। ਹਰਜੀਤ ਗਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਜੀਤ ਗਦਾਰ ਹਾਏ ਹਾਏ, ਹਾਏ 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 ਹਾਏ। ਹਰਜੀਤ ਗਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਜੀਤ ਗਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਜੀਤ ਗਦਾਰ ਹਾਏ ਹਾਏ, ਹਾਏ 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 ਹਾਏ। ਸਾਰੇ ਪਿੱਟੋ ਹਾਏ ਹਾਏ, ਹਾਏ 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 ਹਾਏ। ਹਰਜੀਤ ਗਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਜੀਤ ਗਦਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਦਾ ਚਮਚਾ ਹਾਏ ਹਾਏ, ਹਾਏ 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 ਹਾਏ। ਮੋਦੀ ਦਾ ਚਮਚਾ ਹਾਏ ਹਾਏ, ਹਾਏ ਹਾਏ ਹਾਏ।
ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ, ਜਿਹਦੇ ਵਿੱਚ ਇਹ ਭਾਜਪਾ ਆਗੂਆਂ ਵੱਲੋਂ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ ਸੀ, ਜਿਸ ਦਾ ਵਿਰੋਧ ਕੀਤਾ ਹੈ ਕਿਸਾਨ ਜਥੇਬੰਦੀਆਂ ਨੇ। ਉਹ ਮੀਟਿੰਗ ਖਤਮ ਕਰਕੇ ਬਾਹਰ ਨਿਕਲਣ ਲੱਗੇ ਸੀ। ਕਿਸਾਨ ਜਥੇਬੰਦੀਆਂ ਵੱਲੋਂ ਇੰਨਾ ਵਿਰੋਧ ਕੀਤਾ ਗਿਆ ਕਿ ਉਹਨਾਂ ਨੂੰ ਆਪਣਾ ਪੰਡਾਲ ਵਿੱਚ ਵਾਪਸ ਪਹੁੰਚਣਾ ਪਿਆ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ ਵੈਬ ਚੈਨਲ ਦੀਆਂ। ਮੈਂ ਜਗਨੰਦਨ ਗੁਪਤਾ ਪਲ ਪਲ ਦੀ ਖਬਰ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ, ਜੋ ਪੰਜਾਬ ਜ਼ੂਮ ਰਾਹੀਂ, ਆਪਣੇ ਮੀਡੀਆ ਚੈਨਲ ਰਾਹੀਂ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਇਹ ਭਾਜਪਾ ਆਗੂ ਨੇ ਸਾਰੇ, ਜਿਨ੍ਹਾਂ ਨੂੰ ਵਾਪਸ ਆਪਣੇ ਪੰਡਾਲ ਵਿੱਚ ਪਹੁੰਚਣਾ ਪਿਆ।
ਕਿਸਾਨਾਂ ਨੂੰ ਅੱਤਵਾਦੀ ਕਹਿਣ ਵਾਲਾ ਹਰਜੀਤ ਗਰੇਵਾਲ ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਅੱਤਵਾਦੀ ਕਹਿਣ ਵਾਲਾ ਹਰਜੀਤ ਗਰੇਵਾਲ ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਅੱਤਵਾਦੀ ਕਹਿਣ ਵਾਲਾ ਹਰਜੀਤ ਗਰੇਵਾਲ ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਉਹ ਕੁਰਸੀ ਦੇ ਠੇਕੇਦਾਰ ਮੁਰਦਾਬਾਦ, ਉਹ ਕੁਰਸੀ ਦੇ ਠੇਕੇਦਾਰ, ਉਹ ਕੁਰਸੀ ਦੇ ਠੇਕੇਦਾਰ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਹਰਜੀਤ ਗਰੇਵਾਲ ਮੁਰਦਾਬਾਦ, ਹਰਜੀਤ ਗਰੇਵਾਲ ਮੁਰਦਾਬਾਦ। ਮੋਦੀ ਦਾ ਚਮਚਾ, ਮੋਦੀ ਦਾ ਚਮਚਾ ਹਰਜੀਤ ਗਰੇਵਾਲ ਮੁਰਦਾਬਾਦ। ਪਿੰਡਾਂ ਵਿੱਚ ਉਹੀ ਵੜੇਗਾ, ਪਿੰਡਾਂ ਵਿੱਚ ਉਹੀ ਵੜੇਗਾ ਜੋ ਕਿਸਾਨਾਂ ਨਾਲ ਖੜੇਗਾ, ਉਹੀ ਪਿੰਡਾਂ ਵਿੱਚ ਵੜੇਗਾ। ਹਰਜੀਤ ਗਰੇਵਾਲ, ਹਰਜੀਤ ਗਰੇਵਾਲ।
ਉਹ ਜਾਣ ਲੱਗੇ ਸੀ ਆਪਣੇ, ਦੇਖੋ ਪਹਿਲਾਂ ਐਲਾਨ ਕੀਤਾ ਪੂਰਾ।
ਉਹਨਾਂ ਨੇ ਪਹਿਲਾਂ ਹੀ ਕਿਹਾ ਵੀ ਸਾਡੀ ਕੋਈ ਜਾਤੀ ਲੜਾਈ ਨਹੀਂ ਹੁੰਦਾ ਹੈ। ਨਾ ਅਸੀਂ ਕੋਈ ਜਾਤੀ ਦੇ ਖਿਲਾਫ ਕੋਈ ਗੱਲ ਕਹਿਣੀ ਹੈ, ਨਾ ਕੋਈ ਐਸੀ ਲੜਾਈ ਹੈ। ਸਾਡੀ ਲੜਾਈ ਸੁਧਾਰਕ ਹੈ। ਉਹ ਐਸੇ ਕਾਲੇ ਕਾਨੂੰਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਆਇਆ ਹੈ, ਇਸ ਲਈ ਅਸੀਂ ਉਸ ਨੂੰ ਪ੍ਰਚਾਰ ਕਰਨ ਨਹੀਂ ਦੇਣਾ। ਦੂਜੀ ਬੇਨਤੀ ਇਹ ਹੈ, ਮੈਂ ਪਹਿਲਾਂ ਹੀ ਬੋਲਦੇ ਕਿਹਾ ਸੀ, ਜੋ ਵੀ ਸੁਣ ਰਿਹਾ, ਦੇਖੋ, ਉਹ ਵੀ ਐਡਵੋਕੇਟ ਨੇ, ਅਸੀਂ ਵੀ ਐਡਵੋਕੇਟ ਹਾਂ, ਪੜ੍ਹੇ ਲਿਖੇ ਉਹ ਵੀ ਨੇ। ਜੇ ਉਹ ਕਾਨੂੰਨਾਂ ਦੇ ਹੱਕ ਦੇ ਵਿੱਚ ਕੋਈ ਆਰਗੂਮੈਂਟ, ਕੋਈ ਦਲੀਲ ਲੈ ਕੇ ਪਹੁੰਚੇ ਨੇ, ਤਾਂ ਅਸੀਂ ਜਨਤਾ ਦੀ ਕਚਹਿਰੀ ਵਿੱਚ ਬਾਹਰ ਖੜੇ ਹਾਂ ਉੱਥੇ, ਉਹਨਾਂ ਨੂੰ ਓਪਨ ਸੱਦਾ ਹੈ। ਉਹ ਇੱਥੇ ਆ ਜਾਣ, ਆ ਕੇ ਕਾਨੂੰਨਾਂ ਦੇ ਹੱਕ ਦੇ ਵਿੱਚ ਜਾਂ ਕਾਨੂੰਨਾਂ ਦੇ ਖਿਲਾਫ ਜੋ ਕਹਿਣਾ ਚਾਹੁੰਦੇ ਨੇ ਕਹਿਣ, ਸਾਡੇ ਵੀ ਸੁਣ ਲੈਣ, ਆਪਣੀ ਵੀ ਸੁਣ ਲੈਣ। ਪਰ ਇਹ ਗੱਲ ਜ਼ਰੂਰ ਹੈ ਕਿ ਉਹ ਜੋ ਗੁੰਮਰਾਹ ਕਰਨ ਲਈ ਕਿਸਾਨਾਂ ਨੂੰ ਪਹੁੰਚੇ, ਉਹਨਾਂ ਨੂੰ ਗੁੰਮਰਾਹ ਕਰਨ ਨਹੀਂ ਦੇਣਾ, ਐਸੀ ਕੋਈ ਮੀਟਿੰਗ ਨਹੀਂ ਹੋਣ ਦੇਣੀ। ਇਹ ਪੰਜਾਬ ਦੇ ਸਮੂਹ ਕਿਸਾਨਾਂ ਦਾ ਫੈਸਲਾ ਹੈ।
ਤਾਂ ਫਿਰ ਕਾਹਦਾ ਝਗੜਾ ਹੈਗਾ? ਔਰ ਇਹ ਤਾਂ ਸਰਕਾਰ ਦੇ ਦੁਆਰਾ ਕਰਵਾਇਆ ਜਾ ਰਿਹਾ। ਕਾਂਗਰਸ ਵੋਟ ਬੈਂਕ ਦੀ ਪੋਲਿਟਿਕਸ ਕਰ ਰਹੀ ਹੈ। ਸ਼ੁਰੂ ਤੋਂ ਹੀ ਉਹਨਾਂ ਨੇ ਕਿਸਾਨ ਨੂੰ ਵੋਟ ਬੈਂਕ ਦੀ ਤਰ੍ਹਾਂ ਇਸਤੇਮਾਲ ਕੀਤਾ। ਇਹਨੂੰ ਰਾਜਨੀਤਿਕ ਆਤੰਕਵਾਦ ਕਹਿੰਦੇ ਆ।
ਗਰੇਵਾਲ ਸਾਹਿਬ, ਜਿਹੜਾ ਕਿਹਾ ਗਿਆ ਵੀ ਅੱਤਵਾਦੀ ਕਿਹਾ ਗਿਆ ਤੁਹਾਡੇ ਵੱਲੋਂ, ਕਿਸਾਨਾਂ ਨੂੰ ਅੱਤਵਾਦੀ ਕਿਹਾ ਗਿਆ, ਇਹਦੀ ਕੀ ਸੱਚਾਈ ਹੈ?
ਜਾਂ ਤੁਸੀਂ ਕਹਿ ਰਹੇ ਹੋ ਵੀ ਕਾਂਗਰਸ ਤੋਂ ਪੈਸੇ ਲੈ ਕੇ ਧਰਨੇ ਲਾ ਰਹੇ ਨੇ, ਤੁਹਾਡੇ ਵੱਲੋਂ ਕਿਹਾ ਗਿਆ ਜੀ?
ਨਹੀਂ, ਨਹੀਂ।
ਨਹੀਂ, ਅੱਤਵਾਦੀ ਤੁਹਾਡੇ ਵੱਲੋਂ ਜਿਹੜਾ ਕਿਹਾ ਗਿਆ ਇਹਦੇ
ਮੈਂ ਅੱਤਵਾਦੀ ਕਿਸਾਨਾਂ ਨੂੰ ਨਹੀਂ ਕਿਹਾ। ਰਾਜਨੀਤਿਕ ਆਤੰਕਵਾਦ ਸਰਕਾਰ ਫੈਲਾ ਰਹੀ ਹੈ, ਕਾਂਗਰਸ ਫੈਲਾ ਰਹੀ ਹੈ, ਇਹ ਕਿਹਾ ਮੈਂ। ਮੇਰੇ ਮੂੰਹ 'ਚ ਪਾ ਕੇ ਗੱਲ ਨਾ ਕਹੋ।
ਇੱਕ ਤੁਸੀਂ ਇਹ ਕਿਹਾ ਜੀ ਸਰਕਾਰ ਆਪਣਾ ਕਾਂਗਰਸ ਉਹਨਾਂ ਨੂੰ ਪੈਸੇ ਦੇ ਰਹੀ ਹੈ ਤਾਂ ਉਹ ਧਰਨੇ ਲਾ ਰਹੇ ਨੇ।
ਮੈਂ ਇਹ ਨਹੀਂ ਕਿਹਾ ਕਿ ਉਹਨਾਂ ਨੂੰ ਪੈਸੇ ਦੇ ਰਹੀ ਹੈ ਕਿ ਤਾਂ ਧਰਨੇ ਲਾ ਰਹੇ। ਕਿਹਨੇ ਕਿਹਾ ਇਹ? ਕਿੱਥੇ ਆ? ਦਿਖਾਓ।
ਤੁਹਾਡੀ ਵੀਡੀਓ 'ਚ ਹੈ ਜੀ, ਮੇਰੇ ਕੋਲ ਹੈਗਾ ਜੀ।
ਦਿਖਾ ਦੇਣਾ ਮੈਨੂੰ, ਦਿਖਾ ਦਿਓ।
ਸਰ, ਇਹ ਜਿਹੜੇ ਅੱਜ
ਮੈਂ ਇਹੋ ਜਿਹਾ ਕੁਝ ਨਹੀਂ ਕਹਿੰਦਾ ਮੈਂ ਕਦੇ।
ਸਰ, ਅੱਜ 11 ਜਥੇਬੰਦੀਆਂ ਇੱਥੇ ਬੈਠੀਆਂ, ਇਹ ਕਹਿੰਦੀਆਂ ਵੀ ਸਾਡੇ ਖਿਲਾਫ ਇਹ ਬੋਲਿਆ ਸਰ।
ਕੌਣ?
ਸਰ, ਜਿਹੜੀ ਬਾਹਰ ਬੈਠੀਆਂ 11 ਜਥੇਬੰਦੀਆਂ ਦੇ ਲੀਡਰ ਹੈ।
ਕੀ ਕਹਿੰਦੇ ਆ?
ਇਹ ਕਹਿੰਦੇ ਵੀ ਸਾਡੇ ਖਿਲਾਫ ਟੀਵੀ ਚੈਨਲਾਂ ਦੇ ਉੱਪਰ ਬੋਲਿਆ ਗਿਆ ਹੈ ਵੀ ਇਹ ਸਾਨੂੰ ਅੱਤਵਾਦੀ ਕਿਹਾ ਜਾਂਦਾ ਤੇ ਬਾਰ-ਬਾਰ ਸਾਨੂੰ ਜੋ ਕਾਂਗਰਸ ਦੇ ਪਿੱਠੂ ਕਿਹਾ ਜਾਂਦਾ।
ਬਣਾ ਰਹੇ ਆ ਜੀ, ਬੈਠੇ ਬਣਾਈ ਜਾਣ। ਰਾਜਨੀਤਿਕ ਆਤੰਕਵਾਦ ਆ ਇਹ ਜਿਹੜਾ ਕਾਂਗਰਸ ਦੁਆਰਾ ਫੈਲਾਇਆ ਜਾ ਰਿਹਾ। ਸਾਨੂੰ ਕਹਿੰਦੇ ਆ ਪਿੰਡਾਂ 'ਚ ਨਹੀਂ ਵੜ ਸਕਦੇ, ਰੋਕ ਲੈ ਜਿਹਨੇ ਪਿੰਡਾਂ 'ਚ ਰੋਕਣਾ।
ਠੀਕ ਹੈ।
ਕੋਈ ਨਹੀਂ ਰੋਕ ਸਕਦਾ, ਮੈਂ ਜਾਊਂਗਾ।
ਜਿਵੇਂ ਹੁਣ ਅੱਜ ਇਹ ਧਰਨਾ ਲੱਗਿਆ ਹੋਇਆ, ਹੁਣ ਤੁਸੀਂ ਬਾਹਰ ਕਿਵੇਂ ਨਿਕਲੋਗੇ ਫਿਰ ਜੀ?
ਬਾਹਰ ਕਿਵੇਂ ਨਿਕਲਣਾ? ਬਾਹਰ ਇੱਦਾਂ ਹੀ ਨਿਕਲ ਜਾਣਾ ਤੁਹਾਡੇ ਸਾਹਮਣੇ। ਉਹਦੇ 'ਚ ਕੀ ਹੈ? ਮੈਨੂੰ ਕੋਈ ਡਰ ਆ? ਉਹ ਅਸੀਂ ਇੱਦਾਂ ਨਹੀਂ ਡਰਦੇ ਡਰਦੇ। ਉਹ ਤਾਂ ਪ੍ਰਸ਼ਾਸਨ ਦੀ ਤਰਫੋਂ ਹੈਗਾ ਕਿ ਵੀ ਇਹਨਾਂ ਨਾਲ ਟਕਰਾਅ ਨਾ ਹੋਵੇ, ਬਾਕੀ ਸਾਨੂੰ ਡਰ ਕੋਈ ਨਹੀਂ ਹੈ।
ਤਸਵੀਰਾਂ ਦੇਖ ਰਹੇ ਹੋ, ਗਰੇਵਾਲ ਦੂਜੇ ਦਰਵਾਜ਼ੇ ਨੂੰ ਚਲਿਆ ਗਿਆ। ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ, ਗਰੇਵਾਲ ਦੂਜੇ ਦਰਵਾਜ਼ੇ ਨੂੰ ਹੋ ਕੇ ਚਲਿਆ ਗਿਆ। ਕਿਸਾਨਾਂ ਦਾ ਸਾਹਮਣਾ ਨਹੀਂ ਕਰ ਪਾਇਆ ਗਰੇਵਾਲ। ਗਰੇਵਾਲ ਚੋਰੀ ਦਰਵਾਜ਼ੇ ਤੋਂ ਹੁੰਦਾ ਹੋਇਆ ਵਾਪਸ ਚਲਿਆ ਗਿਆ ਔਰ ਕਿਸਾਨਾਂ ਨੇ ਇਹਦਾ ਵਿਰੋਧ ਕੀਤਾ। ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ ਗਰੇਵਾਲ ਆਪਣਾ, ਆਪਾਂ ਕਹਿ ਸਕਦੇ ਹਾਂ, ਉੱਥੋਂ ਜੈਨ ਸਥਾਨਕ ਤੋਂ ਬਾਹਰ ਦੂਜੇ ਦਰਵਾਜ਼ੇ, ਚੋਰ ਦਰਵਾਜ਼ੇ ਤੋਂ ਨਿਕਲ ਕੇ ਚਲਿਆ ਗਿਆ, ਜਿਹਨੂੰ ਕਹਿ ਸਕਦੇ ਨੇ ਆਪਾਂ ਪਿਛਲੇ ਦਰਵਾਜ਼ੇ ਤੋਂ।
ਕਿਸਾਨਾਂ ਦੇ ਕਹਿਣ ਅਨੁਸਾਰ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਗਰੇਵਾਲ
ਅਨਾਉਂਸ ਕਰ ਰਹੇ ਹਾਂ, ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਐਡਾ ਜ਼ਿੰਮੇਵਾਰ ਇੱਕ ਲੀਡਰ ਜਿਹੜਾ ਸਪੋਕਸਪਰਸਨ ਹੁੰਦਾ ਇੱਕ ਪਾਰਟੀ ਦਾ, ਉਹ ਚੋਰ ਦਰਵਾਜ਼ੇ ਆਇਆ ਔਰ ਚੋਰ ਦਰਵਾਜ਼ੇ ਭੱਜ ਗਿਆ। ਉਹਨਾਂ ਜਨਤਾ ਨੂੰ ਫੇਸ ਨਹੀਂ ਕੀਤਾ। ਅੱਜ ਬੀਜੇਪੀ ਜਿਹਨੇ ਅੱਜ ਇਹ ਸਾਰੇ ਕਾਨੂੰਨ ਪਾਸ ਕੀਤੇ, ਇੱਕ ਪਾਸੇ ਕਿਸਾਨਾਂ ਨੂੰ ਗੱਲਬਾਤ ਲਈ ਸੱਦਾ ਦੇ ਰਹੀ ਹੈ ਔਰ ਦੂਜੇ ਪਾਸੇ 8 ਮੈਂਬਰੀ ਟੀਮ ਪੰਜਾਬ 'ਚ ਭੇਜ ਕੇ ਔਰ ਇਸ ਕਿਸਮ ਦੇ ਜਿਹੜੇ ਅਲੱਗ-ਅਲੱਗ ਪ੍ਰੋਗਰਾਮ, ਵਰਚੁਅਲ ਮੀਟਿੰਗਸ ਕਰਕੇ ਕਿਸਾਨਾਂ ਨਾਲ ਧੋਖਾ ਕਰ ਰਹੀ ਹੈ, ਬਹੁਤ ਵੱਡਾ ਕਿਸਾਨਾਂ ਨੂੰ ਗੁੰਮਰਾਹ ਕਰ ਰਹੀ ਹੈ। ਅੱਜ ਬੀਜੇਪੀ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਆਈਸੋਲੇਟ ਹੈ। ਪੰਜਾਬ ਦੇ ਸਮੂਹ ਕਿਸਾਨਾਂ ਨੇ ਜਿੱਥੇ ਸਾਰੇ ਪੰਜਾਬ ਦੇ ਵਿੱਚ ਰੇਲ ਟਰੈਕ ਜਾਮ ਕੀਤੇ ਹੋਏ ਨੇ, ਰੋਡ ਜਾਮ ਕੀਤੇ ਹੋਏ ਨੇ, ਟੋਲ ਪਲਾਜ਼ੇ ਜਾਮ ਕੀਤੇ ਹੋਏ ਨੇ, ਰਿਲਾਇੰਸ ਜੋ ਅੰਬਾਨੀ ਸਭ ਤੋਂ ਵੱਡਾ ਇਜਾਰੇਦਾਰ ਹੈ, ਉਸ ਦਾ ਕਾਰੋਬਾਰ ਅੱਜ ਸਾਰੇ ਪੰਜਾਬ ਦੇ ਵਿੱਚ ਠੱਪ ਹੈ। ਇਸ ਤਰ੍ਹਾਂ ਹੀ ਬੀਜੇਪੀ ਦੇ ਆਗੂ ਅੱਜ ਘਰਾਂ ਦੇ ਵਿੱਚ ਕੈਦ ਨੇ ਔਰ ਸਾਡਾ ਇਹ ਫੈਸਲਾ ਹੈ ਜਥੇਬੰਦੀਆਂ ਦਾ ਕਿ ਜਦੋਂ ਤੱਕ ਇਹ ਕਾਲੇ ਕਾਨੂੰਨਾਂ ਨੂੰ ਬੀਜੇਪੀ ਰੱਦ ਨਹੀਂ ਕਰਦੀ, ਪੰਜਾਬ 'ਚ ਕੋਈ ਵੀ ਬੀਜੇਪੀ ਦਾ ਨਾ ਕੇਂਦਰੀ ਆਗੂ, ਨਾ ਜ਼ਿਲ੍ਹੇ ਦਾ ਆਗੂ, ਨਾ ਕੋਈ ਐਮਪੀ, ਨਾ ਰਾਜ ਸਭਾ ਮੈਂਬਰ, ਨਾ ਉਹਨਾਂ ਦੀ 8 ਮੈਂਬਰੀ ਟੀਮ ਦਾ ਜਿਹੜੇ ਮੈਂਬਰ ਨੇ ਉਹ ਪੰਜਾਬ 'ਚ ਪ੍ਰਚਾਰ ਨਹੀਂ ਕਰ ਸਕਣਗੇ, ਨਾ ਪੰਜਾਬ 'ਚ ਮੀਟਿੰਗਸ ਕਰ ਸਕਣਗੇ। ਇਹ ਸਾਡਾ ਪੂਰਾ ਅਮਨ ਪ੍ਰੋਗਰਾਮ ਹੈ, ਇਹ ਉਦੋਂ ਤੱਕ ਚੱਲਦਾ ਰਹੇਗਾ ਜਦੋਂ ਤੱਕ ਇਹ ਕਾਲੇ ਕਾਨੂੰਨ ਖੇਤੀ ਰੱਦ ਨਹੀਂ ਹੋ ਜਾਂਦੇ।
ਤੁਹਾਡੇ ਵੱਲੋਂ ਕਿਹਾ ਜਾ ਰਿਹਾ ਵੀ ਗਰੇਵਾਲ ਨੇ ਤੁਹਾਨੂੰ ਇੱਥੇ ਆਪਣਾ ਉਹ ਕਿਹਾ ਵੀ ਕਾਂਗਰਸੀ ਤੁਹਾਨੂੰ ਪੈਸੇ ਦਿੰਦੀ ਆ ਜਾਂ ਤੁਹਾਨੂੰ ਅੱਤਵਾਦੀ ਕਿਹਾ, ਪਰ ਗਰੇਵਾਲ ਨਾਲ ਹੁਣ ਗੱਲ ਕਰੀ ਆ, ਉਹ ਮੁੱਕਰ ਗਿਆ ਸਰੇਆਮ, ਉਹ ਕਹਿੰਦਾ ਮੈਂ ਤਾਂ ਕਿਸੇ ਨੂੰ ਕੁਝ ਕਿਹਾ ਹੀ ਨਹੀਂ।
ਇਹ ਦੇਖੋ, ਜਿਹੜਾ ਉਹਨਾਂ ਦਾ ਮੰਤਰੀ, ਜਿਹੜਾ ਉਹਨਾਂ ਦਾ ਲੀਡਰ ਚੁੱਘ ਹੈ, ਇਹ ਉਹਨਾਂ ਪਿਛਲੇ ਦਿਨੀ ਬਿਆਨ ਦਿੱਤਾ ਸੀ। ਅਸੀਂ ਉਸ ਕੰਟਰੋਵਰਸੀ 'ਚ ਨਹੀਂ ਜਾਣਾ ਕਿਉਂਕਿ ਇਹ ਪ੍ਰਵੋਕ ਕਰਨ ਦੀਆਂ ਗੱਲਾਂ, ਕਨਫਰੰਟੇਸ਼ਨ, ਅਸੀਂ ਉਹਦੇ ਵਿੱਚ ਜਾਣਾ ਨਹੀਂ। ਇਹ ਉਹਦੀ ਆਪਣੀ ਸਮਝਦਾਰੀ ਹੈ। ਉਸ ਨੇ ਕਿਹਾ ਵੀ ਇਹ ਕਿਸਾਨ ਆਉਣਗੇ ਚੱਲ ਕੇ ਤੇ ਜਾਣਗੇ ਸਟ੍ਰੈਚਰ ਦੇ ਉੱਪਰ। ਇਹ ਗੱਲ ਪ੍ਰਵੋਕ ਕਰਨ ਵਾਲੀ ਹੈ, ਕਿਸਾਨ ਪ੍ਰਵੋਕ ਹੋਣ ਵਾਲੇ ਹੈ ਨਹੀਂ। ਪ੍ਰਵੋਕ ਕਰਨ ਵਾਲੀਆਂ ਬੜੀਆਂ ਸ਼ਕਤੀਆਂ, ਕਿਸਾਨਾਂ ਦੀ ਏਕਤਾ ਨੂੰ ਤੋੜਨ ਵਾਲੀਆਂ, ਕਿਸਾਨਾਂ ਦੇ ਵਿੱਚ ਇਸ ਕਿਸਮ ਦੇ ਏਜੰਟ ਤਾਂ ਕਿ ਕਿਸਾਨਾਂ ਦਾ ਅੰਦੋਲਨ ਫੇਲ ਹੋ ਜਾਏ। ਅਸੀਂ ਇਸ ਤੋਂ ਬੜੇ ਸੁਚੇਤ ਹਾਂ ਐਸੀਆਂ ਗੱਲਾਂ ਤੋਂ। ਅਸੀਂ ਲੜਾਈ ਆਪਣੀ ਬਿਲਕੁਲ ਪ੍ਰਿੰਸੀਪਲ, ਆਪਣੀਆਂ ਮੰਗਾਂ ਦੇ ਉੱਪਰ ਆਪਣੀ ਏਕਤਾ ਨੂੰ ਕਾਇਮ ਰੱਖਣਾ, ਉਸ ਤਰ੍ਹਾਂ ਹੀ ਲੜਨੀ ਹੈ। ਇਹਨਾਂ ਦੀ ਗੱਲਾਂ 'ਚ ਆਉਣਾ ਨਹੀਂ, ਇਹਨਾਂ ਨੂੰ ਹਮੇਸ਼ਾ ਇਹਨਾਂ ਦੇ ਪ੍ਰੋਗਰਾਮ ਦੇ ਉੱਪਰ ਝੂਠਾ ਕਰਨਾ ਹੈ। ਤਾਂ ਹੀ ਸਾਡਾ ਅੱਜ ਵੀ ਇਹ ਚੈਲੰਜ ਹੈ। ਜੇ ਅੱਜ ਉਹ ਹੁੰਦੇ ਤਾਂ ਇਹਨਾਂ ਲੋਕਾਂ ਦੇ ਵਿੱਚ ਆਉਂਦੇ, ਆ ਕੇ ਆਪਣਾ ਪ੍ਰੋਗਰਾਮ ਉਹਨਾਂ ਦੇ ਹੱਕ ਦੇ ਵਿੱਚ ਆਪਣਾ ਜੋ ਕਹਿਣਾ ਸੀ ਕਹਿੰਦੇ, ਪਰ ਉਹਨਾਂ ਕੋਲ ਪ੍ਰੋਗਰਾਮ ਹੈ ਨਹੀਂ, ਉਹ ਭੱਜ ਗਏ।
ਉਹ ਤਾਂ ਇਹ ਵੀ ਗੱਲ ਕਰ ਰਹੇ ਨੇ ਹੁਣ, ਉਹ ਤਾਂ ਕਹਿੰਦੇ ਵੀ ਅਸੀਂ ਹਰ ਪਿੰਡ ਵਿੱਚ ਜਾਵਾਂਗੇ, ਮੈਂ ਨਹੀਂ ਰੁਕਦਾ।
ਇਸ ਲਈ ਉਹਨਾਂ ਦੀ ਹਾਰ ਹੈ। ਉਹ ਹਾਰ ਹੈ ਉਹਨਾਂ ਦੀ। ਸਾਡੀ ਜਿੱਤ ਹੈ।
ਉਹ ਕਹਿੰਦੇ ਵੀ ਮੈਂ ਤਾਂ ਹਰ ਪਿੰਡ ਵਿੱਚ ਜਾਊਂਗਾ, ਰੋਕ ਸਕਦਾ।
ਨਹੀਂ ਰੋਕਿਆ। ਦੇਖੋ, ਸਾਰੇ ਪੰਜਾਬ 'ਚ ਸਾਡਾ ਐਲਾਨ ਹੈ ਜਥੇਬੰਦੀਆਂ ਦਾ, ਉਹ ਕਿਸੇ ਪਿੰਡ ਜਾ ਨਹੀਂ ਸਕਦੇ। ਇੱਥੋਂ ਐਲਾਨ ਕਰਨ ਕਿਸ ਪਿੰਡ ਜਾਣਾ ਹੈ, ਅਸੀਂ ਉਸ ਪਿੰਡ ਨਹੀਂ ਵੜਨ ਦੇਣਾ, ਕਿਸੇ ਪਿੰਡ ਨਹੀਂ ਜਾ ਸਕਦੇ। ਹਰ ਪਿੰਡ 'ਚ ਘਿਰਾਓ ਹੋਏਗਾ। ਔਰ ਤੁਹਾਡੀ ਜਾਣਕਾਰੀ ਲਈ ਦੇਖੋ, ਅੱਜ ਪੰਜਾਬ ਦੇ ਸਾਰੇ ਪਿੰਡਾਂ ਦੇ ਵਿੱਚ ਅੱਜ ਮੋਦੀ ਦੀ ਅਰਥੀਆਂ ਫੂਕੀਆਂ ਗਈਆਂ। ਅਸੀਂ ਮੰਡੌਲੀ ਪਿੰਡ ਤੋਂ ਚੱਲੇ, 100-150 ਬੰਦੇ ਦਾ ਇਕੱਠ ਕਰਕੇ ਪਹਿਲਾਂ ਪਿੰਡ 'ਚ ਮੋਦੀ ਦੀ ਅਰਥੀ ਘੁਮਾਈ ਗਈ ਔਰ ਫਿਰ ਮੰਡੀ ਦੇ ਵਿੱਚ ਮੋਦੀ ਦੀ ਅਰਥੀ ਫੂਕੀ ਗਈ। ਇੱਕ ਇੱਕ ਪਿੰਡ ਦੇ ਵਿੱਚ ਸਾਰੇ ਪੰਜਾਬ 'ਚ ਅਰਥੀਆਂ ਤੇ ਅਗਲਾ ਕਦਮ ਸਾਡਾ ਇਹੀ ਹੈ, ਕਿ ਸਾਡੀ ਲੜਾਈ ਜਿਹੜੀ ਹੋਰ ਵਿਸ਼ਾਲ ਹੋ ਰਹੀ ਹੈ, ਇਹ ਲੜਾਈ ਨੂੰ ਅਸੀਂ ਆਲ ਇੰਡੀਆ ਬਣਾਇਆ ਜਾ ਰਿਹਾ।
ਹੁਣ ਤੁਹਾਡਾ ਅਗਲਾ ਕਦਮ ਕੀ ਹੈ?
ਜਿੱਦਾਂ ਕਿ ਪੰਜਾਬ ਦੇ ਥਰਮਲ ਪਲਾਂਟਾਂ ਵਿੱਚ ਕੋਲਾ ਖਤਮ ਹੋ ਰਿਹਾ ਹੈ, ਕੋਈ ਇਦਾਂ ਦੀ ਮੀਟਿੰਗ ਕੀਤੀ ਜਾ ਰਹੀ ਹੈ ਕਿਸਾਨਾਂ ਦੀ ਜਾਂ ਪੰਜਾਬ ਸਰਕਾਰ ਦੇ ਨਾਲ ਵੀ ਜਿਹੜਾ ਕੋਲਾ ਪੰਜਾਬ ਵਿੱਚ ਆਇਆ ਜਾਵੇ ਤੇ ਜਿਹੜੇ ਥਰਮਲ ਪਲਾਂਟ ਨੇ ਉਹਨਾਂ ਦੇ ਵਿੱਚ ਬਿਜਲੀ ਦੀ ਜਿਹੜੀ ਘਾਟ ਨੂੰ ਪੂਰਾ ਕੀਤਾ ਜਾਵੇ?
ਦੇਖੋ, ਇਸ ਦਾ ਇਹ ਹੈ ਕਿ ਨਾ ਤਾਂ ਕੋਈ ਐਡੀ ਭਾਰੀ ਕੋਲੇ ਦੀ ਸ਼ਾਰਟੇਜ ਹੈ। ਪਿਛਲੇ ਦਿਨੀ ਜੋ ਪਾਵਰਕਾਮ ਦਾ ਡਾਇਰੈਕਟਰ ਹੈ, ਉਹਦਾ ਬਿਆਨ ਆਇਆ ਸੀ ਕਿ ਅਜੇ 11 ਦਿਨ ਦਾ ਕੋਲਾ ਬਾਕੀ ਹੈ, ਅਜੇ 11 ਦਿਨ ਦਾ। ਤੇ ਇਸੇ ਤਰ੍ਹਾਂ ਦੂਜੀਆਂ ਚੀਜ਼ਾਂ ਦੇ ਵੀ। ਇਹ ਸਿਰਫ ਕਿਸਾਨ ਅੰਦੋਲਨ ਨੂੰ ਫੇਲ ਕਰਨ ਦੀ ਚਾਲ ਹੈ ਜੋ ਉਹ ਕਰ ਰਹੇ। ਇਸ ਤਰ੍ਹਾਂ ਕਿਸਾਨ ਇਹਦੇ ਵਿੱਚ ਆਉਂਦੇ ਨੇ, ਪਰ ਫਿਰ ਵੀ ਕਿਸਾਨਾਂ ਨੇ 20 ਤਰੀਕ ਨੂੰ ਆਪਣੀ ਮੀਟਿੰਗ ਬੁਲਾਈ ਹੈ ਚੰਡੀਗੜ੍ਹ ਦੇ ਵਿੱਚ, ਕਿਉਂਕਿ ਪੰਜਾਬ ਵਿਧਾਨ ਸਭਾ ਦਾ 19 ਤਰੀਕ ਨੂੰ ਸੈਸ਼ਨ ਹੈ। ਪੰਜਾਬ ਸਰਕਾਰ ਵੀ ਕਹਿੰਦੀ ਹੈ ਵੀ ਅਸੀਂ ਐਸਾ ਕਾਨੂੰਨ ਲਿਆ ਰਹੇ ਜਿਹੜਾ ਖੇਤੀ ਕਾਨੂੰਨਾਂ ਜਿਹੜੇ ਸੈਂਟਰ ਨੇ ਬਣਾਏ ਨੇ ਉਹਨਾਂ ਨੂੰ ਰੱਦ ਕਰੇਗਾ ਔਰ ਪੰਜਾਬ ਦੇ ਕਿਸਾਨ ਪੱਖੀ ਅਸੀਂ ਕੋਈ ਕਾਨੂੰਨ ਬਣਾਵਾਂਗੇ। ਪਰ ਪੰਜਾਬ ਦੇ ਕਿਸਾਨ 20 ਤਰੀਕ ਦੀ ਮੀਟਿੰਗ ਦੇ ਵਿੱਚ ਜਿਹੜਾ ਕਾਨੂੰਨ ਉਹ ਬਣਾਉਂਦੇ ਨੇ, ਅਸੀਂ ਉਹਨੂੰ ਐਨਾਲਾਈਜ਼ ਕਰਾਂਗੇ, ਦੇਖਾਂਗੇ ਆਇਆ ਉਹ ਪੰਜਾਬ ਦੇ ਕਿਸਾਨਾਂ ਦੇ ਹੱਕ ਦੇ ਵਿੱਚ ਹੈ ਕਿ ਨਹੀਂ ਹੈ। ਉਸ ਤੋਂ ਬਾਅਦ 20 ਤਰੀਕ ਦੀ ਮੀਟਿੰਗ ਫੈਸਲਾ ਕਰਾਂਗੇ। ਉਦੋਂ ਤੱਕ 20 ਤਰੀਕ ਤੱਕ ਸਾਡੇ ਸਾਰੇ ਰੇਲ ਰੋਕੋ, ਟੋਲ ਪਲਾਜ਼ੇ, ਰਿਲਾਇੰਸ, ਇਹਨਾਂ ਬੀਜੇਪੀ ਆਗੂਆਂ ਦੇ ਘਿਰਾਓ, ਜ਼ਿਲ੍ਹਾ ਲੈਵਲ ਤੋਂ ਉੱਪਰ ਜਿਹੜੇ ਲੀਡਰ ਨੇ ਉਹ ਨਿਰੰਤਰ ਜਾਰੀ ਹੈ ਔਰ ਜਾਰੀ ਰਹਿਣਗੇ।
ਧੰਨਵਾਦ।